ਹੁਸਨ, ਤੂੰ ਤੇਰੀ ਕੋਈ ਹੈਗੀ ਬਚਪਨ ਦੀ ਚੀਜ਼ ਤੇ ਜੇ ਤੂੰ ਇੱਕੋ ਕੰਮ ਕਰਦਾ ਹੋਵੇਂ? ਆ ਟੋਪੀ ਬਚਪਨ ਦੀ ਲੱਗਦੀ ਮੈਨੂੰ। ਮੇਰਾ ਵਲੌਗ ਅੱਜ ਪੱਕਾ ਵਾਇਰਲ ਹੈ।
ਉਹ ਤੈਨੂੰ ਪਤਾ ਫਿਰ ਉਹ।
Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਨਹਾ ਨੂੰ ਹੋ ਗਏ ਆ ਫਰੈਸ਼, ਹੁਣ ਤੁਰਦੇ ਫਿਰਦੇ ਹਾਂ। ਸਵੇਰ ਦਾ ਮੈਂ ਵਲੌਗ ਨਹੀਂ ਸਟਾਰਟ ਕੀਤਾ, ਮੈਂ ਕਿਹਾ ਚੱਲ ਨਹਾ ਨੂੰ ਕੇ ਫੇਰ ਹੀ ਕਰਦੇ ਆ। ਤੇ ਬਾਕੀ ਕਰਦੇ ਆ ਕੋਈ ਨਹੀਂ, ਕੋਈ ਨਾ ਕੋਈ ਗੱਲਬਾਤ, ਕੋਈ ਨਾ ਕੋਈ ਵਿਖਾਉਂਦੇ ਆ। ਜੇ ਵਿਖਾਉਣ ਲਈ ਚੀਜ਼ ਹੋਈ, ਥੋੜਾ ਬਹੁਤ ਕੋਈ ਵਿਖਾਉਣ ਵਾਲਾ ਹੋਇਆ ਤਾਂ ਵਿਖਾਵਾਂਗੇ। ਇਦਾਂ ਵਲੌਗ ਚੱਲੀ ਜਾਣਾ ਹੁਣ ਕੰਟੀਨਿਊ ਹੀ। ਤੇ ਹੁਣ ਇਹਨਾਂ ਆ ਕੇ ਮੈਂ ਕੋਠੇ ਤੇ ਆਇਆ, ਮੈਂ ਕਿਹਾ ਚੱਲ ਵਲੌਗ ਵਾਲਾ ਸਟਾਰਟ ਕਰ ਲਈਏ ਇੱਕ ਵਾਰ। ਤੇ ਬਾਕੀ ਵੇਖਦੇ ਆ ਕੀ ਬਣਦਾ ਸ਼ਾਮਾਂ ਤੱਕ। ਕੁਛ ਨਾ ਸੁਣਾਉਂਦਾ ਵਾ ਤੁਰ ਫਿਰ ਕੇ ਉਹਨੇ ਘੜੀ। ਡੈਡੀ ਹੁਣੀ ਸਵੇਰ ਦੇ ਘਰ ਨਹੀਂ, ਡੈਡੀ ਗਏ ਸੀ ਕਿਤੇ ਕੰਮ ਗਏ ਸੀ। ਤੇ ਕੋਈ ਨਹੀਂ। ਤੇ ਹੈਲੋ ਗਾਇਸ, ਚੈੱਕ ਕਰੋ, ਆ ਜਿਹੜਾ ਮਾਈਕ ਹੈ ਨਾ, ਇਹ ਇੰਦਰ ਨੇ ਮੰਗਾਇਆ ਸੀ ਆਪਣੀ ਰੀਲਾਂ ਬਣਾਉਣ ਨੂੰ। ਮਤਲਬ ਵੀ ਇਹ ਬ- ਬੋਲਦਾ ਹੁੰਦਾ ਸੀ ਨਾ, ਸ਼ੇਰ ਸ਼ੂਰ ਬੋਲਦਾ ਹੁੰਦਾ, ਸ਼ਾਇਰੋ ਸ਼ਾਇਰੀ ਕਰ ਦਿੰਦਾ ਸੀ ਇੰਸਟਾਗ੍ਰਾਮ ਤੇ। ਤੁਸੀਂ ਇਹ ਤੋਂ ਹਿਸਾਬ ਲਾ ਸਕਦੇ ਕਿੰਨੇ ਚਿਰ ਦੀਆਂ ਵੀਡੀਓ ਬਣਾਉਂਦੇ ਆ। ਬਾਕੀ ਹੁਣ ਇਹ ਨਹੀਂ ਪਤਾ ਚੱਲਦਾ ਜਾਂ ਨਹੀਂ ਚੱਲਦਾ, ਇਹਦੇ ਨੂੰ ਮੈਂ ਵੀਡੀਓ ਚਲਾ ਕੇ ਵੇਖੂੰਗਾ, ਜੇ ਚੱਲਦਾ ਹੋਇਆ ਤਾਂ ਵਧੀਆ ਵਾ। ਤੇ ਚਲੋ ਦੇਖਦੇ ਹਾਂ, ਪਹਿਲਾਂ ਇੱਕ ਟਰਾਈ ਲੈਨੇ ਆ। ਤੇ ਗਾਇਸ, ਵਰਕਿੰਗ ਕਰ ਗਿਆ, ਵਧੀਆ ਚੱਲ ਗਿਆ, ਆਵਾਜ਼ ਆ ਗਈ ਵਿੱਚ ਵਧੀਆ। ਤੁਸੀਂ ਇਹ ਦੱਸੋ ਕਿੱਦਾਂ ਦੀ ਆਵਾਜ਼ ਆਈ ਆ? ਇਹ ਅਸੀਂ ਮੰਗਾਇਆ, ਕਿੰਨੇ ਦਾ ਮੰਗਾਇਆ ਸੀ? ਸੌ ਰੁਪਈਏ ਦਾ ਮੰਗਾਇਆ ਸੀ ਇਹ ਮੈਕ। ਮਤਲਬ ਵੀ ਇਹ ਅਜੇ ਵੀ ਨਹੀਂ, ਚਲੋ ਪੈਸੇ ਪੂਏ ਤੇ ਹੁਣ ਵੀ ਨਹੀਂ, ਚਲੋ ਹੁਣ ਤੇ ਆਪਣੇ ਗਏ ਵਾਇਰਲੈਸ ਮੈਕ ਵੀ ਹੈਗੇ ਆ। ਤੇ ਉਹਦੇ ਅਸੀਂ ਤਾਂ ਕਰਕੇ ਮੰਗਾਏ, ਵੀਡੀਓ ਵੀਡੀਓ ਬਣਾਉਂਦੇ ਸੀ, ਕਮੇਡੀ ਵੀਡੀਓ ਬਣਾਉਂਦਾ ਕਰਕੇ। ਤੇ ਤੁਸੀਂ ਇਹ ਹਿਸਾਬ ਲਾਓ ਵੀ ਅਸੀਂ ਉਦੋਂ ਟਿਕਟੌਕ ਚੱਲਦਾ ਹੁੰਦਾ ਸੀ ਜਦੋਂ ਦਾ ਇਹ ਮੈਕ ਲਿਆ ਵਾ। ਤੇ ਇੰਸਟਾਗ੍ਰਾਮ ਤੇ ਅਜੇ ਵੀ ਉਹਦੀਆਂ ਇਹਦੀਆਂ ਰੀਲਾਂ ਹੈਗੀਆਂ ਵਾ ਇੰਦਰ ਦੀਆਂ, ਤੇ ਤੁਸੀਂ ਜਾ ਕੇ ਵੇਖ ਸਕਦੇ ਇੰਦਰ ਸਮਰਸ ਤੇ, ਇ- ਇੰਦਰ ਸਮਰਸ ਕਹਿੰਦਾ, ਇੰਦਰ Samra ਤੇ ਜਾ ਕੇ ਇੰਸਟਾਗ੍ਰਾਮ ਤੇ ਰੀਲਾਂ ਵੇਖੋ। ਤੇ ਵੇਖੋ ਆਵਾਜ਼ ਕਿੰਨੀ ਕਲੀਅਰ ਆਉਣ ਡਈ। ਸੌ ਰੁਪਈਏ ਚ ਸਾਨੂੰ ਇੰਨਾ ਵਧੀਆ ਬੈਨੀਫਿਟ ਮਿਲਿਆ ਸੀ। ਤੇ ਬੜੇ ਚਿਰ ਦਾ ਆਵਾਜ਼ ਵੀ ਚੱਲਣ ਡਿਆ, ਮੈਨੂੰ ਤੇ ਇਹ ਵੀ ਕੀ ਵੇਲੇ ਚੱਲਦਾ ਜਾਂ ਨਹੀਂ ਚੱਲਦਾ। ਚਲੋ ਕੋਈ ਨਹੀਂ, ਕਿਤੇ ਨਾ ਕਿਤੇ ਜਾਵਾਂਗੇ ਤੇ ਕਿਤੇ ਕੰਮ ਹੀ ਆਊਗਾ ਹੁਣ ਇਹ, ਤੇ ਵਧੀਆ ਗੱਲ ਆ। ਹੈਂ, ਕਹਿੰਦਾ ਇਹ ਪੇਟੀ 'ਚ ਲੱਭਿਆ, ਲੱਭਦਾ ਨਹੀਂ ਇਹ। ਤੇ ਜੇ ਇਹ ਲੱਭਾ ਲੱਭਾ ਪੇਟੀ ਦੇ ਵਿੱਚੋਂ, ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਣਾ, ਚੈੱਕ ਕਰੋ।
ਇਹ ਗਾਇਸ ਖਜ਼ਾਨਾ, ਪੁਰਾਣੇ ਸਮੇਂ ਦਾ ਖਜ਼ਾਨਾ ਚੈੱਕ ਕਰੋ। ਜੇ ਸਾਰੇ ਪੈਸੇ ਵੇਖਣਾ ਤੁਸੀਂ ਮੇਰੀ ਪਰਸਨਲ ਵੀਡੀਓ ਵੇਖਿਓ। ਉਤਰਾ ਤੁਹਾਨੂੰ ਮਿੱਤਰਾਂ ਵਿਖਾ ਦਿੰਦਾ, ਦਸਾਂ ਵਾਲੇ, ਪੰਜਾਂ ਵਾਲੇ, ਪੰਜਾਂ ਵਾਲਾ ਨੇ ਇੱਕ ਇੱਕ ਰੁਪਈਏ ਵਾਲੇ, ਪੰਜਾਹ ਵਾਲਾ ਪੁਰਾਣਾ ਨੋਟ ਆ, ਚੈੱਕ ਕਰੋ।
ਤੇ ਬਾਕੀ ਤੁਸੀਂ ਇਹ ਸਾਰੇ ਰੋ ਨੋਟ ਵੇਖਣੇ ਆ, ਕਿਹੜੇ ਕਿੰਨੇ ਸੰਨ ਦੇ ਆ, ਕੀ ਹਿਸਾਬ ਕਿਤਾਬ ਆ, ਕਿੰਨੀ ਸੰਨ ਤੋਂ ਬਣੇ ਆ, ਕਿਹੜੇ ਗਵਰਨਰ ਨੇ ਸਾਈਨ ਕੀਤੇ, ਕਿਹੜੀ ਸੰਨ 'ਚ ਕਿਹੜਾ ਗਵਰਨਰ ਸੀ, ਉਹ ਸਾਰਾ ਹੀ ਉੱਤੇ ਲਿਖਿਆ ਹੋਊਗਾ। ਉਹ ਤੁਹਾਨੂੰ ਅਸੀਂ ਸਾਰਾ ਇੰਦਰ Samra ਦੇ ਵਲੌਗਸ ਤੇ ਆ ਜਾਊਗਾ ਸਾਰਾ। ਕੱਲਾ ਇੰਦਰ Samra ਹੋ ਗਿਆ, ਉਹਨੇ ਚੇਂਜ ਕਰਤਾ ਨਾ। ਕੱਲਾ ਇੰਦਰ Samra ਤੇ ਜਾ ਕੇ ਚੈੱਕ ਕਰੋ, ਡੇਲੀ ਵੀਡੀਓ ਪੈਂਦੀ ਹੈ ਤੇ ਇਹ ਵੀ ਵੀਡੀਓ ਉੱਤੇ ਆ ਜਾਊਗੀ ਵੀ ਨੋਟ ਕਿੰਨੇ ਸਨ ਪੁਰਾਣੇ ਆ। ਤੇ ਜਿਹੜੇ ਬੱਚਿਆਂ ਨੇ, ਅੱਜ ਕੱਲ੍ਹ ਦੇ ਬੰਦਿਆਂ ਨੇ, ਜਿਨ੍ਹਾਂ ਨੇ ਨਹੀਂ ਵੇਖਿਆ, ਉਹ ਤੁਸੀਂ ਜਾ ਕੇ ਵੇਖ ਸਕਦੇ ਜੇ। ਜੇ ਤੁਸੀਂ ਵੇਖਣ ਡਏ ਜੇ, ਤੁਹਾਡੇ ਬੱਚਿਆਂ ਨੇ ਨਹੀਂ ਵੇਖਿਆ, ਤੁਸੀਂ ਵਿਖਾ ਵੀ ਸਕਦੇ ਜੇ। ਤੇ ਵੀ ਆਪਣੀ ਇੰਡੀਆ ਦੀ ਕਰੰਸੀ ਪੁਰਾਣੀ ਕਿੰਨੀ ਪੁਰਾਣੀ ਸੀ। ਤੇ ਹੁਣ ਤਾਂ ਚਲੋ ਨਵੇਂ ਨੋਟ ਆ ਗਏ ਆ ਤੇ ਕਈ ਹਿਸਾਬ ਕਿਤਾਬ ਆ। ਤੇ ਬਾਕੀ ਨੂਰ ਫੇਰ ਆਈ ਅੱਜ।
ਆਵੇ।
ਬੋਲ।
ਮੈਂ ਆ ਲੈ ਕੇ ਆਈ।
ਹੈਂ?
ਚਾਚੂ ਦਾ ਸੀ।
ਕੀ ਆ?
ਚਾਚੂ ਦਾ ਸੀ।
ਕੀ ਆ ਇਹ?
ਇਹ ਫੋਟੋ।
ਇਹ ਗਾਇਸ ਮੇਰੀ ਫੋਟੋ, ਇਹ ਮੇਰੀ ਫੋਟੋ ਲਈ ਫਿਰਨ ਡਈ ਹੈ ਸਿਕਿਉਰਿਟੀ ਗਾਰਡ ਵਾਲੀ। ਸੁੱਟ ਦੇ ਪਰ ਇਹ ਕਰਨੀ, ਪ- ਸੁੱਟ ਦੇ ਭਾਵੇਂ ਗੰਦੀ ਪਾੜ ਦੇ।
ਇੱਕ ਹੋਰ ਕਰੰਸੀ ਹੈਗੀ ਆ ਸੱਚ, ਹੋਰ ਕਿਹੜੀ ਆ?
ਦੋ ਹੋਰ ਕਰੰਸੀਆਂ ਮਤਲਬ।
ਦੋ।
ਹਾਂ,
ਚਲੋ ਹੋਰ ਵੀ ਨੇ, ਹੋਰ ਕਰੰਸੀ ਕਹਿੰਦਾ ਹੈਗੀ ਆ।
ਇੱਕ ਤੇ ਆਹ ਵੇਖੋ ਧੇਲੀਆਂ ਤੇ ਆਹ ਪੰਜ ਪੈਸੇ।
ਦੇਖੋ ਜੀ, ਪੰਜ ਪੈਸੇ ਉੱਨੀ ਸੌ ਬਹੱਤਰ ਦਾ ਵਾ ਇਹ, ਉੱਤੇ ਵੇਖੀ ਅੱਗੇ ਸਾਨੂੰ ਮੈਂ।
ਹਾਂ, ਤੇ ਇੱਕ ਹੋਰ ਕਰੰਸੀ, ਹੋਰ ਓਲਡੈਸਟ ਕਰੰਸੀ ਦਿਖਾਉਣਾ ਤੁਹਾਨੂੰ। ਆਹ ਚੈੱਕ ਕਰੋ, ਅਸੀਂ ਨੂੰ ਕੱਢ ਕੇ ਬਟਨ ਨੂੰ, ਆਹ ਚੈੱਕ ਕਰੋ, ਆਹ ਵੀ ਕਰੰਸੀ ਆਪਣੇ ਇੰਡੀਆ 'ਚ।
ਹੋਰ ਹੈਗੀ ਆ ਕੌਡੀਆਂ, ਕੌਡੀਆਂ ਵੀ ਚੱਲਦੀਆਂ ਹੁੰਦੀਆਂ ਸੀ।
ਇਹ ਵੀ ਕਰੰਸੀ ਆ, ਇਹ ਐਵੇਂ ਨਹੀਂ ਆ, ਇਹ ਕਰੰਸੀ ਆ, ਇਹ ਇਹ ਚੱਲਦੀਆਂ ਰਹੀਆਂ ਵਾ।
ਅੱਛਾ, ਚੱਲਦੀਆਂ ਰਹੀਆਂ ਇਹ।
ਹਾਂ, ਇਹ ਚੱਲਦੀਆਂ ਰਹੀਆਂ। ਪਹਿਲਾਂ ਕੌਡੀਆਂ ਨਾਲ ਹੀ ਮੁੱਲ ਇੱਕ ਦੂਜੇ ਦੇ ਕਰ ਦਿੰਦੇ ਸੀ ਵੀ ਇੰਨੀ ਕੌਡੀ ਦੇ ਇੰਨੀਆਂ ਕੌਡੀਆਂ ਮਿਲ ਕੇ ਇੰਨੇ ਦਮੜੀ ਦੇ ਪੈਸੇ ਬਣਨੇ ਆ। ਉਹ ਤੁਹਾਨੂੰ ਮੇਰੀ ਪੂਰੀ ਡਿਟੇਲ ਵੀਡੀਓ ਵਿੱਚ ਦੱਸ ਪਤਾ ਦੱਸੂ ਮੈਂ।
ਤੇ ਚਲੋ ਕੋਈ ਨਹੀਂ, ਅਸੀਂ ਹੁਣ ਕਰਦੇ ਹਾਂ ਸ਼ੂਟ ਉਹਦੀ ਵੀਡੀਓ, ਤੇ ਤੁਸੀਂ ਜਾ ਕੇ ਉਹਦੀ ਵੀਡੀਓ ਵੇਖੋ, ਲਿੰਕ ਮੈਂ ਥੱਲੇ ਲਾ ਦੂੰਗਾ। ਫੁੱਲ ਵੀਡੀਓ ਆ ਗਈ ਆ, ਇਹ ਵਲੌਗ ਦੇ ਨਾਲ ਹੀ ਵੀਡੀਓ ਵੀ ਆ ਗਈ ਆ, ਜਾ ਕੇ ਚੈੱਕ ਕਰੋ ਤੇ ਵੇਖੋ ਸਾਰਾ ਕੁਝ ਡਿਟੇਲ ਵਿੱਚ ਜਿੰਨੇ ਵੀ ਆਪਣੀ ਕਰੰਸੀ ਦੇ ਨੋਟ ਆ। ਤੇ ਮੈਂ ਆਹ ਮੈਕ ਜਿਹੜਾ ਵਾ ਇਹ ਸੰਭਾਲ ਕੇ ਰੱਖ ਦੇਣਾ ਫੇਰ, ਕਿਉਂਕਿ ਸਾਡੀ ਇੱਕ ਯਾਦ ਆ, ਸੌ ਰੁਪਈਏ ਦਾ ਲਿਆ ਸੀ ਤੇ ਅਜੇ ਤੱਕ ਚੱਲਣ ਡਿਆ ਆ। ਤੇ ਅਸੀਂ ਇਹ ਆ ਵੀ ਇੱਥੋਂ ਪਤਾ ਲੱਗਦਾ ਵੀ ਅਸੀਂ ਕਿੰਨਾ ਚਿਰ ਪੁਰਾਣੀ ਵੀਡੀਓ ਬਣਾਉਣ ਆ। ਚਲੋ ਨਹੀਂ ਇਹ ਚੱਲਣੀ ਆ ਗੱਲ ਵੱਖਰੀ ਆ, ਵੈਸੇ ਤੇ ਚੱਲ ਹੀ ਪੈਣ ਕਰੂ ਮਹਾਰਾਜ ਕਿਰਪਾ ਹੌਲੀ ਹੌਲੀ, ਕੋਈ ਨਹੀਂ ਡੈਣ ਲੱਗੇ ਆ, ਕਤਾਰ 'ਚ ਲੱਗੇ, ਕਦੀ ਤੇ ਆਪਣਾ ਨੰਬਰ ਆਊਗਾ ਹੀ। ਤੇ ਚਲੋ ਠੀਕ ਆ, ਬਾਕੀ ਦਾ ਵਲੌਗ ਆਪਾਂ ਬਾਅਦ 'ਚ ਕੰਟੀਨਿਊ ਕਰਦੇ ਆ, ਹੁਣ ਆਪਾਂ ਉਹਦੀ ਇੰਦਰ ਦੀ ਵੀਡੀਓ ਸ਼ੂਟ ਕਰੀਏ ਜਾ ਕੇ। ਗਾਇਸ ਹੁਣ ਅਸੀਂ ਕਰਕੇ ਡੇ ਆ ਵੀਡੀਓ ਸ਼ੂਟ, ਤੁਹਾਨੂੰ ਜਿਵੇਂ ਦੱਸਿਆ ਪੁਰਾਣੇ ਨੋਟ ਵਿਖਾਏ ਸੀ ਸਾਰੇ, ਉਹ ਪਏ ਆ। ਤੇ ਇੰਦਰ Samra ਇੰਦਰ Samra ਜਾ ਇੰਦਰ Samra ਦੇ ਚੈਨਲ ਤੇ ਜਾ ਕੇ ਵੇਖ ਲਓ, ਹਿੰਦੀ ਵਿੱਚ ਵੀਡੀਓ ਆ ਗਈ ਆ, ਲਿੰਕ ਡਿਸਕ੍ਰਿਪਸ਼ਨ ਵਿੱਚ ਲੱਗਾ ਵਾ, ਤੇ ਜਾ ਕੇ ਚੈੱਕ ਕਰੋ, ਓਪਨ ਦਿਸ ਲਿੰਕ।
ਲਿੰਕ ਡਿਸਕ੍ਰਿਪਸ਼ਨ।
ਤੇ ਬਾਕੀ ਸ਼ਾਮਾਂ ਪੈ ਗਈਆਂ ਵਾ, ਸ਼ਾਮਾਂ ਪਈਆਂ, ਬਾਬਾ ਬੋਲ ਪਿਆ ਇਧਰੋਂ, ਬਾਬਾ ਜੀ ਡੈ ਬੋਲਣਾ, ਪਾਠ ਕਰਨ ਡਏ। ਤੇ ਕੋਈ ਨਹੀਂ, ਆਪਾਂ ਹੁਣ ਜਾਣਾ ਥੱਲੇ, ਵੀਡੀਓ ਵੀਡੀਓ ਕੰਪਲੀਟ ਕਰ ਲਈਏ, ਥੱਲੇ ਜਾ ਕੇ ਫੇਰ ਆਪਾਂ ਵਲੌਗ ਕਰਦੇ ਹਾਂ, ਬਾਕੀ ਦਾ ਬਾਅਦ ਚ ਕੰਟੀਨਿਊ ਇਦਾਂ ਹੀ। ਤੇ ਇੱਕ ਵਾਰ ਵੇਖੀਏ ਹੁਸਨ ਆਇਆ ਜਾਂ ਨਹੀਂ ਆਇਆ, ਤੇ ਫਿਰ ਤੁਰਦੇ ਫਿਰਦੇ ਘੜੀ ਗੱਲਾਂ ਬਾਤਾਂ ਮਾਰਦੇ ਆ। ਤੇ ਆਪਣਾ ਸਮਾਨ ਜਿਹੜਾ ਪਿਆ ਸਾਰਾ, ਜਿਹੜਾ ਸਾਰਾ ਸਮਾਨ ਸਮੇਟਦੇ ਆ, ਮੈਕ ਮੂਕ ਪਏ ਸਾਰੇ ਤੇ ਇਕੱਠੇ ਕਰਦੇ ਆ। ਆ ਬਿੱਲੀ ਕਿੱਥੇ ਡਈ ਆਵਾਜ਼ਾਂ ਮਾਰਨ? ਤੇ ਗਾਇਸ ਇਹ ਨੂਰ ਹੈ, ਨੂਰ। ਬਿੱਲੀ ਕਿੱਥੇ ਗਈ ਹੈ? ਬਿੱਲੀ ਅੱਜ ਲੱਭਣ ਨਹੀਂ ਡਈ। ਬਿੱਲੀ ਕਿੱਥੇ ਗਈ ਅੱਜ? ਬਿੱਲੀ ਇਧਰੋਂ ਆਵਾਜ਼ਾਂ ਮਾਰੀ, ਨੂਰ ਕਿੱਥੇ ਗਈ ਅੱਜ?
ਕੱਟੀ ਜੀ ਦੀ ਆਵਾਜ਼ ਕਿੱਥੋਂ? ਉਹ ਭਾਊ ਬਾਹਰ ਸਮੋਸੇ ਵੰਡਣ ਡਿਆ, ਮੈਂ ਸਮੋਸੇ ਲੈ ਕੇ ਆਇਆ ਹਾਂ। ਬਿੱਲੀ ਕਿ ਨਹੀਂ ਸਮੋਸੇ ਖਾਂਦੀ ਹਨਾ?
ਬਿੱਲੀ ਨਹੀਂ ਸਮੋਸੇ ਖਾਂਦੀ।
ਮੈਂ ਖਾਣਾ।
ਨਹੀਂ, ਬਿੱਲੀ ਥੋੜੀ ਸਮੋਸੇ ਖਾਂਦੀ ਹਨਾ। ਮੈਂ ਆਪ ਖਾਣੇ ਸਮੋਸੇ?
ਲੈ ਨੂਰ ਨਿਕਲੀ ਵਿੱਚੋਂ।
ਸਮੋਸੇ
ਖਾਣੇ ਸਮੋਸੇ ਹੁਣ
ਆ ਕਾਹਦੇ ਸਮੋਸੇ ਆ? ਨਹੀਂ ਉਦਾਂ ਕਰਨ ਡਿਆ ਮੈਂ।
ਉਹਦਾ ਡਾਊਨ ਹੈ ਤੈਨੂੰ ਤੇ। ਸਾਨੂੰ ਫੋਨ ਹੁਣ ਹੁਸਨ ਫੋਨ ਨਹੀਂ ਚੁੱਕਣ ਦਾ ਮੇਰਾ।
ਆਓ ਜੀ, ਮੈਂ ਫੋਨ ਲਾਏ ਇਹਨੂੰ, ਭਲਾ ਫੋਨ ਚੁੱਕੇ ਨਹੀਂ ਇਹਨੇ।
ਫੋਨ ਅੰਦਰੇ ਪਿਆ ਹੈ।
ਝੂਠ ਫੱਟ ਮਾਰਿਆ ਕਰ।
ਆਲਾ ਹਜੇ ਵੀ ਕੋਲ ਥੋੜਾ ਹੈ ਫੋਨ।
ਆ ਕੋਚ ਸਾਹਿਬ ਮਗਰ ਵੀ ਡਏ ਆ, ਵੇਖ ਟੋਰੀ ਬੜੀ ਮਾਰੀ। ਅੱਜ ਕਿੱਧਰੋਂ ਆਏ ਜੇ? ਹੈਂ? ਅੱਜ ਦੇ ਵਲੌਗ 'ਚ ਵੀ ਆ ਗਏ।
ਕੋਈ ਗੱਲ ਨਹੀਂ, ਆ ਗਿਆ।
ਆ ਅੱਜ ਮੇਰੇ ਵਲੌਗ, ਮੇਰਾ ਵਲੌਗ ਅੱਜ ਪੱਕਾ ਵਾਇਰਲ।
ਉਹ ਤੈਨੂੰ ਪਤਾ ਫਿਰ ਹੋ ਜਾਂਦਾ
ਮੱਗ 'ਚ ਪਾਣੀ ਪੀਣ ਪੀਣ ਚ ਤੁਹਾਡਾ ਬੜਾ ਜੇ।
ਆ ਚਾਹ। ਘੋਟੇ ਇੱਕ ਚਾਹ ਵਾ।
ਇਹਦੇ ਉਥੋਂ ਦਾ ਮੱਗ।
ਗਰੀਬ ਗਰੀਬਾਂ ਦੀ ਚਾਹ ਆ।
ਅੱਛਾ ਅੱਛਾ, ਇਹ ਚ ਪੀਂਦੇ ਜੀ?
ਇਹ ਮੱਗ ਮੇਰਾ ਹੀ ਅੱਧੀ ਪੀਣਾ।
ਠੀਕ ਠੀਕ ਹੈ।
ਉਹ ਲੱਕੀ ਆ ਨਾ ਫਿਰ।
ਅੱਛਾ, ਲੱਕੀ ਮੱਗ, ਠੀਕ ਹੈ। ਕਿਉਂ ਇਹ ਚ ਕੀ ਐਸਾ ਲੱਕੀ ਆ ਵੀ ਜਾਂ ਲੱਕੀ ਮੱਗ ਕੀ ਕਰ ਤੋਂ ਕਹਿੰਦੇ ਲੱਕੀ ਮੱਗ ਹੈ?
ਵੈਸੇ ਹੀ ਲੱਕੀ ਆ ਕਿ
ਕਿਉਂ, ਮਤਲਬ ਕੋਈ ਵਜ੍ਹਾ?
ਵਜ੍ਹਾ ਇਹੋ ਕਿ ਆਦਤ ਹੈ ਸੁਰ ਤੋਂ ਇੱਥੋਂ ਪੀ ਇੱਥੇ ਪੀਂਦੇ ਨੇ।
ਬਚਪਨ ਤੋਂ ਚ ਪੀਂਦੇ ਆਉਂਦੇ ਆ। ਵੇਖੋ ਜੀ, ਹੁਸਨ ਦੇ ਫਾਦਰ ਸਾਹਿਬ ਬਚਪਨ ਤੋਂ ਕਹਿੰਦੇ ਵਿੱਚ ਹੀ ਮੱਗ ਚ ਇਹ ਚ ਮੈਂ ਚਾਹ ਪੀਂਦਾ ਆਉਣ ਡਿਆ ਵਾਂ, ਤੇ ਅੱਜ ਤੱਕ ਵੀ ਇਹ ਚ ਚਾਹ ਪੀਣਾ ਆਉਂਦਾ। ਤੇ ਵੇਖੋ ਅਜੇ ਤੱਕ
ਅੱਜ ਡਾਉਂਦਾ ਨਹੀਂ ਨਾ ਵਾ।
ਮਜ਼ਾਕ ਨਹੀਂ, ਅਠਾਨਵੇਂ ਨੰਬਰ ਲਿਖਿਆ, ਉੱਨੀ ਸੌ ਅਠਾਨਵੇਂ ਤੋਂ ਵਰਤਣ ਡਏ ਆਏ। ਵੇਖੋ ਇਧਰ। ਤੇ ਵਧੀਆ ਗੱਲ ਆ, ਆਪਣੀ ਬਚਪਨ ਦੀ ਚੀਜ਼ ਸੰਭਾਲ ਕੇ ਰੱਖੀ ਆ। ਤੇ ਹੁਸਨ, ਤੂੰ ਤੇਰੀ ਕੋਈ ਹੈਗੀ ਬਚਪਨ ਦੀ ਚੀਜ਼ ਜੇ ਤੂੰ ਇੱਕੋ ਕੰਮ ਕਰਦਾ ਹੋਵੇਂ?
ਆ ਮੇਰਾ ਕੱਛੂ ਕੁਮਾ, ਆ ਮੇਰਾ ਕੱਛੂ।
ਆ ਟੋਪੀ ਬਚਪਨ ਦੀ ਲੱਗਦੀ ਮੈਨੂੰ। ਚਲ ਠੀਕ ਹੈ ਗਾਇਸ, ਹੁਣ ਅਸੀਂ ਆਏ ਹਾਂ ਬਾਹਰ ਸੈਰ ਸੂਰ ਕਰਨ ਵੈਸੇ ਹੀ। ਆ ਫੇਰ ਚੁੱਪ ਕਰ।
ਨਿੰਬੂ ਖੀਰੇ, ਆਲੂ ਗੰਡੇ।
ਇਹ ਮੈਂ ਤੁਹਾਨੂੰ ਤਾਂ ਵਿਖਾਉਣਾ ਵੀ ਜਦੋਂ ਅਸੀਂ ਕੋਈ ਵੀਡੀਓ ਸ਼ੂਟ ਕਰਨੀ ਹੁੰਦੀ ਜਾਂ ਕੁਛ ਵੀ ਸ਼ੂਟ ਕਰਨਾ ਹੁੰਦਾ, ਭਾਵੇਂ ਦੂਰ ਕਿਤੇ ਚੱਲ ਜਾਈਏ, ਪਰ ਇਹ ਅੰਕਲ ਨੇ ਆਉਣਾ ਹੀ ਹੋਣਾ ਵੀਡੀਓ ਵਿੱਚ। ਆਵਾਜ਼ ਇੱਕ ਵਾਰ ਹੋਣਾ ਸੀ। ਮੈਂ ਬਾਹਰ ਆਇਆ, ਮੈਂ ਚੱਲ ਤੁਰ ਫਿਰ ਕੇ ਵਲੌਗ ਬਣਾਉਂਦੇ ਆ, ਘੜੀ ਇੱਕ ਅੱਧੀ ਕਲਿੱਪ ਬਣਾਉਂਦੇ ਆ ਵਧੀਆ ਵਧੀਆ, ਕੋਈ ਨਾ ਕੋਈ ਕਰਦੇ ਆ। ਅੰਕਲ ਫੇਰ ਗਾੜੀ
ਕੋ ਇੰਸੀਡੈਂਸ ਵੇਖੋ, ਇੰਸੀਡੈਂਸ।
ਕੋ ਇਨਸੀਡੈਂਟ ਵੇਖੋ, ਅਸੀਂ ਜਦੋਂ ਅਸੀਂ ਜੋ ਵੀ ਆ, ਅਸੀਂ ਗਏ ਜੰਗਲ ਕੈਂਪਿੰਗ ਕਰਨ, ਉਧਰ ਵੀ ਕਿਸੇ ਹੋਰ ਹੀ ਬਾਈਕਾਂ ਦਾ ਅੰਕਲ ਤੁਰਿਆ ਫਿਰੇ ਉਹ ਸਾਈਡ ਤੇ, ਉਧਰ ਵੀ ਆਵਾਜ਼ ਆਉਣ ਡਈ ਇਹਦੀ। ਜਿੰਨੀਆਂ ਅਸੀਂ ਆਪਣੀ ਕਮੇਡੀ ਵੀਡੀਓ ਬਣਾਈਆਂ ਨਾ, ਉਹਨਾਂ ਵਿੱਚ ਵੀ ਜਿੰਨੀ ਵਾਰਾਂ ਕਿਤੇ ਦੂਰ ਕਿਤੇ ਵੀ ਖਲੋਤੇ ਹੁੰਦੇ ਨੇ, ਉਧਰ ਵੀ ਡਿਆ ਹੁੰਦਾ ਆਲੂ ਪਾਲਕ ਮੇਥੇ ਮੂਲੀਆਂ ਨਿੰਬੂ ਖੀਰੇ।
ਆਲੂ ਗੰਡੇ।
ਤੇ ਇਹ ਅੰਕਲ ਦਾ ਚੰਗਾ ਸਾਡੇ ਨਾਲ, ਮਤਲਬ ਵੀ ਇੱਕ ਕੀ ਕਹਿੰਦੇ ਹੁੰਦੇ ਆ, ਉਹ ਅਟੈਚਮੈਂਟ ਹੋ ਗਈ ਸਾਡੇ ਨਾਲ ਅੰਕਲ ਦੀ, ਪੱਕੀ ਅਟੈਚਮੈਂਟ ਕਰਕੇ ਰੱਖਦਾ ਵੀ ਜਿੱਥੇ ਤੁਸੀਂ ਜਾਓਗੇ ਤੁਹਾਡੇ ਮਗਰ ਮਗਰ ਹੀ ਆਉਣਾ।
ਅਟੈਚਮੈਂਟ ਹੋ ਗਈ ਅੰਕਲ ਦੀ।
ਉਦੋਂ ਜਦੋਂ ਵੀਡੀਓ ਬਣਾਉਣੀ ਹੈ, ਉਦਾਂ ਨਹੀਂ ਜਦੋਂ ਵੀਡੀਓ ਬਣਾਉਣੀ।
ਆਹੋ
ਕਿਸੇ ਵੇਲੇ ਤੇ ਅਸੀਂ ਘਰੇ ਡਾਈਏ ਨਾ, ਤੇ ਆਪ ਕਹਿ ਰਹੇ ਅੰਕਲ ਜੀ ਮਾੜਾ ਜਿਹਾ ਦੋ ਕੁ ਮਿੰਟ ਨਾ ਵੇਖ ਲਓ, ਸਪੀਕਰ ਬੰਦ ਕਰ ਲਿਓ, ਸਾਡੀ ਵੀਡੀਓ ਦਾ ਸ਼ਾਟ ਲੈਣ ਵਾਲਾ ਵਾ, ਸਾਡੀ ਵੀਡੀਓ ਲੇਟ ਹੋਈ ਜਾਣ ਡਈ ਆ।
ਆਹੋ, ਕਿਸੇ ਵੇਲੇ ਕਹੀਏ ਏਦਾਂ।
ਤੇ ਕਿਸੇ ਵੇਲੇ ਕਹਿ ਇਹ ਦੋ ਘਰਾਂ ਕਹਿਣਾ ਆਪਾਂ, ਦੋ ਘਰਾਂ ਕਿਹਾ ਵਾ ਤਾਂ ਅੰਕਲ ਨੂੰ। ਤੇ ਵੈਸੇ ਅੰਕਲ ਇਹ ਚੰਗਾ ਵਾ, ਬੰਦ ਵੀ ਕਰ ਲੈਂਦਾ ਹੁੰਦਾ ਇਹ, ਤੇ ਉਹਨੂੰ ਪਤਾ ਵੀਡੀਓ ਬਣਾਉਣ ਨਹੀਂ ਚਲਾਉਣ ਡਿਆ ਜੇ।
ਹੁਣ ਨਹੀਂ ਚਲਾਉਣਾ, ਨੂੰ ਪਤਾ ਵੀਡੀਓ ਬਣਾਉਣ।
ਤੇ ਵੇਖਿਓ ਵੇਖੋ ਵੇਖੋ ਜੇ ਇਹਦੇ ਅੰਕਲ ਨੇ ਕੀਤੀ, ਮੈਨੂੰ ਪਤਾ ਨਾ ਵੀਡੀਓ ਬਣਾਉਣ ਡਿਆ, ਉਹਨੇ ਨਹੀਂ ਬੋਲਿਆ। ਤੇ
ਹੁਣ ਜਦੋਂ ਹੱਥਾਂ ਫਿਰ ਬੋਲੂ।
ਓਏ
ਹੋਰ।
ਚੱਲ ਚੱਲੀਏ।
ਚਲੀਏ ਅਸੀਂ ਤੇ ਇਹੋ ਆਏ ਹਾਂ ਬਾਹਰ ਤੁਰਨ ਫਿਰਨੀ, ਤੇ ਨਾਲ ਮੈਂ ਵਿਖਾ ਹੀ ਦੇਵਾਂ ਵੀ ਅੰਕਲ ਸਾਡੇ ਨਾਲ, ਅੰਕਲ ਦੀ ਸਾਡੇ ਨਾਲ ਕਿੰਨੀ ਅਟੈਚਮੈਂਟ ਵੇਖ ਲਓ। ਤੇ ਚਲੋ ਠੀਕ ਆ, ਅਟੈਚਮੈਂਟ ਤੇ ਫਿਰ ਇਦਾਂ ਹੀ ਰਹਿਣੀ ਆ ਇਹ। ਹਾਂ
ਹੋਰ ਵੀਰ ਜੀ, ਵਧੀਆ ਬਣਾ ਰਹੇ ਤੁਸੀਂ ਵੀਡੀਓ?
ਵਧੀਆ ਜੀ,
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
thank you ਭਰਾ, ਬਹੁਤ ਬਹੁਤ thank you.
ਬਾਬਾ ਤੁਹਾਨੂੰ ਤਰੱਕੀ ਬਖਸ਼ੇ।
ਠੀਕ ਆ ਭਰਾ। ਕੇਵਲ ਤੇ ਮਜ਼ਾਕ ਮਜ਼ਾਕ 'ਚ ਵੀ ਲੱਗਦਾ ਜੇ ਮਜ਼ਾਕ ਕਰਨ ਡਏ ਸਾਰੇ ਜਣੇ। ਮਤਲਬ ਜੋ ਵੀ ਹੈ ਕਿਹਾ ਵਾ ਕਿਹੜਾ ਹੁੰਦਾ ਮਹਾਰਾਜ ਜਿਹੜਾ ਹੁੰਦਾ ਸਰਸਵਤੀ ਇੱਕ ਵਾਰ ਜ਼ਬਾਨ ਤੇ ਬਹਿੰਦੀ ਕਹਿੰਦੇ ਆ ਕੇ ਦਿਹਾੜੀ 'ਚ ਚੌਵੀ ਘੰਟੇ 'ਚ, ਤੇ ਚੰਗਾ ਚੰਗਾ ਹਾਂ ਹਰੇਕ ਨੂੰ ਚੰਗਾ ਚੰਗਾ ਬੋਲਣਾ ਚਾਹੀਦਾ ਵਾ।
ਤਾਂ ਚੰਗਾ ਚੰਗਾ ਬੋਲਣਾ ਚਾਹੀਦਾ ਹਰ ਕਿਸੇ ਨੂੰ।
ਕੀ ਪਤਾ ਉਹਨਾਂ ਦੀ ਜ਼ਬਾਨ ਤੇ ਮਹਾਰਾਣੀ ਆ ਕੇ ਬੈਠੀ ਹੋਵੇ ਤੇ ਸਾਡੇ ਬਾਰੇ ਨਿਆਰੇ ਹੋ ਜਾਣ, ਸਾਡੀ ਵੀਡੀਓ ਚੱਲ ਜਾਣ ਹਨਾ।
ਸਹੀ ਗੱਲ ਆ।
ਤੇ ਮਾੜਾ ਨਹੀਂ ਅਸੀਂ ਕਹਿੰਦੇ ਕਿਸੇ ਨੂੰ, ਸਾਨੂੰ ਕੋਈ ਮਜ਼ਾਕ ਵੀ ਕਰਦਾ ਜਾਂ ਕੁਛ ਵੀ ਕਰਦਾ ਅਸੀਂ ਖੁਸ਼ ਹੀ ਰਹਿੰਦੇ ਉਹਨਾਂ ਨਾਲ ਵੀ। ਤੇ ਚਲੋ ਕੋਈ ਨਹੀਂ ਆ, ਕਿਸੇ ਦੇ ਮਜ਼ਾਕ ਨੂੰ ਮਜ਼ਾਕ 'ਚ ਲੈ ਲਓ ਤੇ ਕੋਈ ਚੱਕਰ ਨਹੀਂ ਆ। ਤੇ ਗਾਇਸ ਹੁਣ ਜਾਂਦੇ ਆ ਦੁੱਧ ਲੈਣ, ਮੈਂ ਤੇ ਇੰਦਰ ਦੋਵੇਂ ਜਾਵਾਂਗੇ ਤੇ ਹੁਸਨ ਨੂੰ ਮਾਰਦੇ ਆ ਆਵਾਜ਼, ਜੇ ਜਾਊਗਾ ਠੀਕ ਆ, ਨਹੀਂ ਜਾਊਗਾ ਤੇ ਮਰਜ਼ੀ ਅਗਲੇ ਦੀ। ਹੁਣ ਕੁਰਕੁਰੇ ਖਾ ਕੇ ਨਾ ਉਹ ਹਜੇ ਦਾੜਾਂ ਤੱਕ ਕੇ ਐਦਾ ਕਰਨਾ। ਚਲਾ ਚੱਲੀਏ ਫਿਰ, ਮੰਮੀ ਲਾ ਲੈਣਾ ਵਾ, ਲਾ ਲੈਣਾ ਮੰਮੀ ਨੇ ਕਿ ਨਹੀਂ? ਤੁਲਸੀ ਵਾਲਾ ਚੱਲ ਵਾਲਾ ਉਹ ਸੀਰੀਅਲ ਲਾ ਕੇ ਦੇਣ ਲੱਗਾ ਨਾ ਉੱਤੇ ਡਿਜ਼ਨੀ ਪਲੱਸ ਤੇ ਮੰਮੀ ਨੂੰ, ਤੇ ਵੇਖ ਲੂਗੀ।
ਵਾਪਸ ਆਉਣਾ
ਆਪਾਂ ਨਾਲੇ ਯੂਨਿਟ ਵੇਖਣੇ ਅੱਜ ਕਿੰਨੇ ਹੋਏ ਕੱਲ ਤੋਂ ਲੈ ਕੇ ਅੱਜ ਤੱਕ।
ਮੰਮੀ ਥੋੜੀ ਜਿਹੀ ਦੁਖੀ ਹੋਣ ਡਈ ਆ।
ਮੰਮੀ ਥੋੜੀ ਦੁਖੀ ਹੁੰਦੀ ਕਿਉਂਕਿ ਤੁਹਾਨੂੰ ਜਿਵੇਂ ਦੱਸਿਆ ਮੈਂ ਕੱਲ ਵਾਲੇ ਵਲੌਗ 'ਚ ਵੇਖ ਲਿਓ ਵੀ ਸਾਡੀ ਬਿੱਲੀ ਵਿਚਾਰੀ ਮਰ ਵੀ ਮਰ ਗਈ ਆ ਤੇ ਪੱਕਾ ਹੈਂ ਨਿੱਕੀ ਜਿਹੀ ਪਾਲੀ ਏਡੀ ਕੀ ਬੱਚਾ ਆ ਬਲੂੰਗਾ ਹੀ ਨਿਗਾਇਆ ਤੇ ਪਾਲਿਆ ਸੀ ਅਸੀਂ, ਚਲੋ ਬੜੇ ਰੀਝਾਂ ਨਾਲ ਪਿਆਰ ਨਾਲ ਪਾਲੀ, ਤਿੰਨ ਸਾਲ ਹੋ ਗਏ, ਦੋ ਵਾਰੀ ਸਾਡੇ ਘਰੇ ਸੂਈ ਵੀ ਤੇ ਉਹਦਾ ਹੁਣ ਬੱਚਾ ਇੱਕ ਤੁਰਿਆ ਫਿਰਨ ਡਿਆ।
ਨਿੱਕੀ ਜਿਹੀ ਪਾਲੀ ਸੀ, ਨਿੱਕੀ ਜਿਹੀ ਪਾਲੀ ਸੀ।
ਇਸ ਸਾਈਡ ਵਿਖਾਉਣਾ ਤੁਹਾਨੂੰ ਮੈਂ, ਆਹ ਵੇਖੋ, ਆਹ ਉਹ ਬਿੱਲੀ ਦਾ ਬੱਚਾ ਵਾ, ਆਹ ਬਲੂੰਗਾ, ਇਹ ਬਿੱਲਾ ਵਾ। ਤੇ ਇਹ ਹੁਣ ਸਾਡੇ ਘਰੇ ਇਹੋ ਰਹਿ ਗਿਆ ਤੇ ਉਹ ਵਿਚਾਰੀ ਹਾਨੀ ਹੁਣ ਮਤਲਬ ਵੀ ਤਿੰਨ ਚਾਰ ਦਿਨ ਹੋ ਗਏ ਆਈ ਨਹੀਂ ਆ, ਉੱਥੇ ਨਾ ਸੜਕ ਤੇ ਮਰੀ ਪਈ ਸੀ ਵਿਚਾਰੀ। ਔਰ ਉੱਤੋਂ ਦੀ ਗੱਡੀ ਗੁੱਡੀ ਲੰਘ ਗਈ, ਤੈਨੂੰ ਪਤਾ ਗੱਡੀਆਂ ਗੁੱਡੀਆਂ ਤੇਜ਼ ਆਉਂਦੀਆਂ ਵਾ। ਤੇ ਹੁਣ ਪਤਾ ਨਹੀਂ ਗੱਡੀ ਵਾਲੇ ਦੀ ਗਲਤੀ ਕਿ ਬਿੱਲੀ ਦੀ ਗਲਤੀ, ਆਪਾਂ ਕਹਿ ਨਹੀਂ ਸਕਦੇ, ਆਪਾਂ ਵੇਖਿਆ ਨਹੀਂ, ਆਪਾਂ ਕਿਸੇ ਨੂੰ ਨਹੀਂ ਕੁਛ ਕਹਿ ਸਕਦੇ। ਬਾਕੀ ਕਨਫਰਮ ਵੀ ਨਹੀਂ ਆ ਵੀ ਉਹੀ ਆ। ਬਾਕੀ ਤਿੰਨ ਚਾਰ ਦਿਨ ਹੋ ਗਏ ਆ ਆਈ ਨਹੀਂ ਆ, ਤੇ ਇਹ ਤੋਂ ਤਾਂ ਇਹੋ ਹੀ ਲੱਗਦਾ ਵਾ ਵੀ ਸਾਡੀ ਬਿੱਲੀ ਹੀ ਵਿਚਾਰੀ ਉਹ ਜਿਹੜੀ ਜਿਹੜੀ ਮਰ ਮਰ ਗਈ ਗੱਡੀ ਥੱਲੇ ਆ ਕੇ। ਬੜਾ ਦੁੱਖ ਲੱਗਦਾ ਸਾਡਾ। ਅੱਜ ਤੋਂ ਮਹੀਨਾ ਕੁ ਪਹਿਲਾਂ ਗੱਟੂ ਮਰ ਗਿਆ, ਕੁੱਤਾ ਹੁੰਦਾ ਸਾਡਾ ਗੱਟੂ, ਉਹ ਮਰ ਗਿਆ। ਪਤਾ ਨਹੀਂ ਕੀ ਹੋਣ ਡਿਆ, ਸਾਡੇ ਜਾਨਵਰ ਹੀ ਮਰੀ ਜਾਣ ਡੇ ਜਿਹੜੇ ਰੱਖੇ ਆ। ਇੱਕ ਪਹਿਲਾਂ ਮਰ ਗਿਆ, ਇੱਕ ਇਹ ਮਰ ਗਿਆ। ਉਹ ਤੋਂ ਪਹਿਲਾਂ ਦੋ ਸਾਲ ਪਹਿਲਾਂ ਕੁੱਤਾ ਸਾਡਾ ਸਾਡੇ ਕੋਲ ਸ਼ੇਰੂ ਹੁੰਦਾ ਸੀ ਇੱਕ, ਉਹ ਮਰ ਗਿਆ। ਹੋ ਸਕਦਾ ਜੇ ਸ਼ੇਰੂ ਦੀ ਕੋਈ ਵੀਡੀਓ ਹੋਊਗੀ ਨਾ ਤੇ ਮੈਂ ਲਾਉਂਗਾ ਵਿੱਚ, ਤੇ ਵੇਖ ਲਿਓ ਤੁਸੀਂ। ਤੇ ਚਲੋ ਚੱਲੀ ਦੁੱਧ ਲੈਣ।
ਤੇ ਅਸੀਂ ਦੁੱਧ ਲੈ ਆਈਏ, ਮੰਮੀ ਨੂੰ ਲਾਤਾ ਵਾ ਟੀਵੀ ਤੇ ਮੰਮੀ ਵੇਖ ਲੂਗੀ ਆਪੇ। ਤੇ ਆ ਡੈਡੀ ਦਾ ਬਿਸਤਰਾ ਬਿਸਤਰਾ ਹੈ।
ਚਿੰਤਾ ਨਹੀਂ ਕਰਨੀ, ਚਿੰਤਾ ਨਹੀਂ ਕਰਨੀ, ਉਹਦੀ ਰਜਾ ਜੀ ਹੁੰਦਾ ਜੋ ਹੁੰਦਾ।
ਹਾਂ, ਜੋ ਹੁੰਦਾ ਮਹਾਰਾਜ ਦੀ ਰਜ਼ਾ 'ਚ ਹੁੰਦਾ, ਟੈਨਸ਼ਨ ਨਹੀਂ ਲੈਣੀ। ਬਾਕੀ ਕੀ ਪਤਾ ਮਹਾਰਾਜ ਨੇ ਕੀ ਸੋਚਿਆ ਕੀ ਨਹੀਂ ਸੋਚਿਆ, ਉਹਦੀ ਚੰਗੀ ਜੂਨੀ ਨਹੀਂ ਪੈ ਗਈ ਉਹ ਜਾ ਕੇ ਨਾ।
ਹਾਂ,
ਤੇ ਚਲੋ ਚੱਲਦੇ ਆਪਾਂ ਦੁੱਧ ਲੈ ਆਈਏ ਜਾ ਕੇ। ਹੁਣ ਜਾਣਦੇ ਅਸੀਂ ਦੁੱਧ ਲੈਣ।
ਤੂੰ ਅਜੇ ਲਈ ਜਾਂਦਾ।
ਲੈ ਲਿਆ, ਇਹਨੂੰ ਚੁੱਕ ਲਿਆ ਕਰੋ, ਇਹ ਮਾੜਾ ਬਿਜੀ ਸੀ ਅੱਗੇ। ਅੱਗੇ ਵੀ ਤੁਹਾਨੂੰ ਪਤਾ ਆਇਆ ਹਨਾ ਮੈਂ ਤੇ ਦੁਬਈ ਗਿਆ ਉਦੋਂ ਇਹ, ਤੇ ਦੁਬਈਓਂ ਉਹ ਆਇਆ, ਕਹਿੰਦਾ ਤੁਸੀਂ ਜਾਓਗੇ ਤੇ ਫੇਰ ਜਾਣਾ ਵਾ ਦੁਬਈ।
ਇਹ ਡਬਈ ਗਿਆ, ਇਹ ਇਹ ਡਬਈ ਗਿਆ।
ਮੈਂ ਟਿਕਟ ਮਹਿੰਗੀ ਕਿ ਸਸਤੀ?
ਉਦਾਂ ਹੀ ਬਸ ਹੁੰਦੇ ਆ
ਇੱਕ ਵਾਰੀ ਗੋਲਡਨ ਵੀਜ਼ਾ, ਇੱਕ ਵਾਰੀ ਗੋਲਡਨ ਵੀਜ਼ਾ ਲਵਾਇਆ,
ਤੇ ਹੁਣ ਜਾ ਹੈ ਆ ਇੱਕ ਵਾਰੀ ਗੋਲਡਨ ਵੀਜ਼ਾ ਲਵਾ ਕੇ ਕਹਿੰਦਾ। ਚਲੋ ਠੀਕ ਹੈ, ਲਵਾਇਆ ਤਾਂ ਲਵਾਇਆ ਸਹੀ। ਇਹ ਕੋ ਗੋਲਡਨ ਸੀ ਤੇ ਇਹਨੇ ਉਹਦਾ ਲਵਾਇਆ ਤਾਂ ਅਸੀਂ ਅਮਰੀਕਾ ਦਾ ਹੀ ਲਵਾਉਣਾ ਸਿੱਧਾ ਗੋਲਡਨ ਵੀਜ਼ਾ, ਜਿੱਥੇ ਮਰਜ਼ੀ ਆਓ ਜਾਓ।
ਉਹ ਵੀ ਗੋਲਡਨ, ਇਹਦੇ ਗੋਲਡਨ ਦੁਬਈ। ਇਹ ਡਬਈ ਗਿਆ ਨਾ ਜਿਹੜੀ ਇਹ
ਗੁਰੂਆ। ਚਲੋ ਇੱਕ ਗੱਲ ਮੈਂ ਸੋਚਣ ਡਿਆ, ਮੰਨ ਲਾ ਸੌਰਵ ਜੋਸ਼ੀ ਕੋਲ ਤਾਂ ਚੱਲ ਪ੍ਰਾਪਰਟੀ ਤੇ ਉਦਾਂ ਵੀ ਚੱਲ ਕਾਫੀ ਹੈਗੀ, ਮਾਲਕ ਦੀ ਕਿਰਪਾ ਆ। ਜੇ ਮੰਨ ਲਾ ਸੌਰਵ ਜੋਸ਼ੀ ਦਾ ਬੁੱਢਾ ਸ਼ਾਰਟ ਵੀ ਪਾਉਣੇ ਸਟਾਰਟ ਕਰਦੀ ਨਾ, ਤੇ ਭਾਜੀ ਤਾਂ ਵੀ ਮਿਲੀਅਨ ਚ ਹੀ
ਹੂੰ ਆਹੋ, ਤੇ ਉਹਨਾਂ ਦੀ ਫੇਸ ਵੈਲਿਊ ਬਣੀ, ਲੋਕੀ ਵੇਂਦੇ ਆ ਨਾ।
ਫੇਸ ਵੈਲਿਊ ਬਣੀ। ਨਾਲੇ ਯਾਰ ਉਹਨੇ ਤੇ ਸ਼ਾਰਟ ਮੰਨ ਲਾ ਸ਼ਾਰਟ ਕਿਤੇ ਕਿੰਨੇ ਕੁ ਦਾ ਇੱਕ ਮਿੰਟ ਦਾ ਬਣਾਉਣਾ ਸਾਰਾ ਉਹਨੇ ਸ਼ਾਰਟ, ਤੇ ਇੱਕ ਮਿੰਟ ਉਹਨੇ ਸ਼ਾਰਟਾਂ ਦੇ ਵੇਖੀ ਕਿੰਨੇ ਪੈਸੇ ਕਮਾਏ ਉਹਨੇ, ਤਾਂ ਉਹਦਾ ਆਪ ਦਾ ਇਕੱਲੇ
ਫੇਸ ਵੈਲਿਊ ਬਣਾਉਣੀ ਸਭ ਤੋਂ ਔਖੀ ਆ, ਸਭ ਤੋਂ ਔਖੀ ਫੇਸ ਵੈਲਿਊ। ਹਾਂ,
ਉਹਨੂੰ ਉਹਨੂੰ ਉਹ ਯਾਰ ਉਹਨੂੰ ਲੋੜ ਕੀ ਉਹਦਾ ਖਰਚਾ ਵਿਚਾਰੇ ਦਾ,
ਦਾ ਖਰਚਾ ਤਾਂ ਸ਼ਾਰਟਾਂ ਤੇ ਨਿਕਲੀ ਜਾਣਾ।
ਐਨੂੰ ਓਏ, ਸਭ ਤੋਂ ਔਖੀ ਫੇਸ ਵੈਲਿਊ ਬਣਾਉਣੀ ਆ ਅੱਜ ਹਨਾ ਹੁਣ ਦੀ ਜਨਰੇਸ਼ਨ ਵਿੱਚ, ਕਿਉਂਕਿ ਮੁਕਾਬਲਾ ਜ਼ਿਆਦਾ ਹੋ ਗਿਆ।
ਕਿਨੇ ਰੋਟੀ ਖਾਣੀ ਆ, ਬਾਕੀ ਦਾ ਖਰਚਾ ਹੈ। ਉਹ ਕੋਈ ਵੀ ਹੁਣ ਕੰਮ ਨਾ ਨਾ ਕਰਨਾ, ਸਾਰਾ ਟੱਬਰ ਹੀ ਕੰਮ ਨਾ ਕਰਨਾ, ਉਹਨਾਂ ਨੂੰ ਫੜਨ ਨਹੀਂ ਲੋੜ।
ਬਾਕੀ ਜਿੰਨੇ ਓਏ
ਹਾਂ, ਨਹੀਂ
ਐਵੇਂ ਪੜਾਈ
ਗੱਲ ਮੁਕਾ, ਓਏ ਮੇਰੀ ਗੱਲ ਸੁਣ, ਗੱਲ ਮੁਕਾਬਲੇ ਤੇ ਨਹੀਂ ਮੱਗਣ, ਜਿਹਨੇ ਕਰਨਾ ਉਹਨੇ ਕਰ ਹੀ ਲੈਣਾ, ਭਾਵੇਂ ਮੁਕਾਬਲਾ ਜਿੰਨਾ ਮਰਜ਼ੀ ਗਾੜਾ ਹੋਵੇ।
ਨਹੀਂ ਲੋੜ ਹੀ ਨਹੀਂ ਉਹਨਾਂ ਨੂੰ।
ਤੇ ਜਿੰਨੇ ਨਹੀਂ ਕਰਨਾ ਉਹ ਬਹਾਨੇ ਵੀ ਵਾਧੂ ਬਣਾ, ਨਾ ਕਰਨ ਦੇ ਬਹਾਨੇ ਵਾਧੂ ਆ। ਕਈ ਹੈਗੇ ਬੰਦੇ ਬਾਅਦ ਚ ਕਰੂੰਗਾ, ਬਾਅਦ ਚ ਨਹੀਂ ਕਰਨਾ ਤੇ ਅੱਜ ਸ਼ੁਰੂ ਕਰੋ,
ਬਾਅਦ ਚ ਹੋਣਾ ਹੀ ਨਹੀਂ ਜੇ ਇੱਥੇ ਹੁਣ, ਜੇ ਹੁਣ ਨਹੀਂ ਹੁੰਦਾ ਤੇ ਬਾਅਦ ਚ ਫੈ- ਸਵਾਲ ਹੀ ਨਹੀਂ ਕੋਈ ਪੈਦਾ,
ਬਾਅਦ ਚ ਵੀ ਨਹੀਂ ਹੋਣਾ।
ਯਾਰ,
ਹਾਂ,
ਬਾਅਦ ਚ ਨਹੀਂ ਹੋ ਸਕਦਾ।
ਐਕਸਪੀਰੀਅੰਸ ਕਿੱਥੋਂ ਲਿਆਉਣਾ ਵਾ, ਦੁਨੀਆ ਤੇ ਵੱਧਦੀ ਆ।
ਐਕਸਪੀਰੀਅੰਸ ਨਹੀਂ ਨਾ ਮਿਲਣਾ ਬਾਅਦ ਚ, ਜਿਹੜਾ ਐਕਸਪੀਰੀਅੰਸ ਹੋਣਾ ਸਾਡੇ ਕੋਲ ਇਕੱਠਾ ਹੋਣ ਡਿਆ ਨਾ, ਚੱਲਦੇ ਆ ਭਾਵੇਂ ਜਿੱਤਾਂ ਵੀ ਆ, ਪਰ ਐਕਸਪੀਰੀਅੰਸ ਤੇ ਐਕਸਪੀਰੀਅੰਸ ਹੀ ਆ ਨਾ। ਗਾਇਸ, ਅੱਜ ਜਿਵੇਂ ਤੁਸੀਂ ਵੇਖਿਆ ਇੰਦਰ ਦੇ ਵਲੌਗ ਵਿੱਚ ਵਿਖਾਈਆਂ ਵਾ ਪੁਰਾਣੇ ਨੋਟਾਂ ਦੀ ਕਰੰਸੀ, ਤੇ ਜਾ ਕੇ ਤੁਸੀਂ ਵੇਖੋ, ਲਿੰਕ ਡਿਸਕ੍ਰਿਪਸ਼ਨ 'ਚ ਲੱਗਾ ਵਾ। ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਕੋਈ। ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।